Doctor B R Ambedkar ਹੋਰਾਂ ਦੇ ਬੁੱਤ ਦਾ ਅਪਮਾਨ ਕੀਤਾ ਗਿਆ amritsar ਦੇ ਵਿੱਚ, ਜਿਸ ਤੋਂ ਬਾਅਦ ਦੇ ਵਿੱਚ ਕੇਂਦਰੀ ਮੰਤਰੀ ਤੱਕ ਵੀ ਪਹੁੰਚ ਰਹੇ ਨੇ। ਕਈ ਥਾਵਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਅਜੇ ਵੀ ਜਾਰੀ ਨੇ ਤੇ ਜਿਹੜਾ ਸ਼ਖਸ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਇਆ, ਉਹਦੇ ਉੱਤੇ ਕਈ ਧਾਰਾਵਾਂ ਲਗਾ ਦਿੱਤੀਆਂ ਗਈਆਂ ਨੇ। ਤਾਂ ਉਸ ਸ਼ਖਸ ਨੇ ਵੀ ਕਹਿੰਦੇ ਜੀ ਇਹ ਮੰਨ ਲਿਆ ਹੈ ਜਾਂ ਉਹਨੇ ਇੱਕ ਬਿਆਨ ਜਾਰੀ ਕਰ ਦਿੱਤਾ ਹੈ ਜੋ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਹੈ। ਕਹਿੰਦਾ ਜੀ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਹੋਰ ਵੀ ਗਰਮਾ ਗਈ ਹੈ।
ਤਰਵਿੰਦਰ ਜੀ, ਇਹ ਮੁੰਡੇ ਦਾ ਨਾਮ ਆ ਆਕਾਸ਼, ਮੋਗੇ ਦਾ ਰਹਿਣ ਵਾਲਾ। ਸਾਰਿਆਂ ਨੂੰ ਪਤਾ ਕਿ ਉਹਦੇ ਮਾਤਾ ਪਿਤਾ ਦਿਹਾੜੀਦਾਰ ਨੇ। ਪਿਤਾ ਜੀ ਆਪਣੇ ਤੌਰ ਤੇ ਦਿਹਾੜੀ ਕਰਦੇ ਆ ਤੇ ਮਾਤਾ ਕਈ ਘਰਾਂ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਦੇ ਆ। ਉਹਨੇ ਇਹ ਵੀ ਕਬੂਲ ਕੀਤਾ ਕਿ ਮੈਂ ਕੁਝ ਪਿਛਲੇ ਸਾਲ ਆਬੂ ਧਾਬੀ ਗਿਆ ਸੀ। ਜਦੋਂ ਉਹਨੂੰ ਪੁੱਛਿਆ ਵੀ ਇਹ ਤਾਂ ਸੰਵਿਧਾਨ ਦੇ ਨਿਰਮਾਤਾ ਨੇ ਡਾਕਟਰ B R Ambedkar, ਉਹ ਕਹਿੰਦਾ ਮੈਂ ਤਾਂ ਸੰਵਿਧਾਨ ਹੀ ਨਹੀਂ ਮੰਨਦਾ। ਸ਼ੁਰੂਆਤੀ ਦੌਰ ਦੇ ਵਿੱਚ ਭਾਈ ਅੰਮ੍ਰਿਤਪਾਲ ਵੀ ਕਹਿੰਦੇ ਹੁੰਦੇ ਸੀ ਮੈਂ ਤਾਂ ਸੰਵਿਧਾਨ ਮੰਨਦਾ ਨਹੀਂ, ਤੇ ਹਾਲਾਤ ਇਹੋ ਜਿਹੇ ਬਣੇ ਉਸੇ ਸੰਵਿਧਾਨ ਦੀ ਸਹੁੰ ਚੱਕੀ। ਹੁਣ ਇਹਨੇ ਵੀ ਕਹਿਤਾ। ਤਰਵਿੰਦਰ ਜੀ, ਹਾਲ ਦੀ ਘੜੀ ਇਹ ਜਿਹੜਾ ਬਿਆਨ ਉਹਨੇ ਦਿੱਤਾ ਪੁਲਿਸ ਕਸਟਡੀ 'ਚ ਦਿੱਤਾ ਹੈ, ਪੁਲਿਸ ਦੀ ਹਿਰਾਸਤ 'ਚ ਦਿੱਤਾ ਹੈ।
ਡਾਕਟਰ B R Ambedkar ਹੋਰਾਂ ਦੇ ਬੁੱਤ ਦਾ ਅਪਮਾਨ ਕੀਤਾ ਗਿਆ amritsar ਦੇ ਵਿੱਚ, ਜਿਸ ਤੋਂ ਬਾਅਦ ਦੇ ਵਿੱਚ ਕੇਂਦਰੀ ਮੰਤਰੀ ਤੱਕ ਵੀ ਪਹੁੰਚ ਰਹੇ ਨੇ। ਕਈ ਥਾਵਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਅਜੇ ਵੀ ਜਾਰੀ ਨੇ। ਜੰਡਿਆਲਾ ਗੁਰੂ ਦੇ ਵਿੱਚ ਕਹਿੰਦੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਜਿਹੜਾ ਸ਼ਖਸ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਇਆ, ਉਹਦੇ ਉੱਤੇ ਕਈ ਧਾਰਾਵਾਂ ਲਗਾ ਦਿੱਤੀਆਂ ਗਈਆਂ ਨੇ। ਤਾਂ ਉਸ ਸ਼ਖਸ ਨੇ ਵੀ ਕਹਿੰਦੇ ਜੀ ਇਹ ਮੰਨ ਲਿਆ ਹੈ ਜਾਂ ਉਹਨੇ ਇੱਕ ਬਿਆਨ ਜਾਰੀ ਕਰ ਦਿੱਤਾ ਹੈ ਜੋ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਹੈ। ਕਹਿੰਦਾ ਜੀ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਹੋਰ ਵੀ ਗਰਮਾ ਗਈ ਹੈ।
ਤਰਵਿੰਦਰ ਜੀ, ਇਹ ਮੁੰਡੇ ਦਾ ਨਾਮ ਆ ਆਕਾਸ਼, ਮੋਗੇ ਦਾ ਰਹਿਣ ਵਾਲਾ। ਸਾਰਿਆਂ ਨੂੰ ਪਤਾ ਕਿ ਉਹਦੇ ਮਾਤਾ ਪਿਤਾ ਦਿਹਾੜੀਦਾਰ ਨੇ। ਪਿਤਾ ਜੀ ਆਪਣੇ ਤੌਰ ਤੇ ਦਿਹਾੜੀ ਕਰਦੇ ਆ ਤੇ ਮਾਤਾ ਕਈ ਘਰਾਂ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਦੇ ਆ। ਉਹਨੇ ਇਹ ਵੀ ਕਬੂਲ ਕੀਤਾ ਕਿ ਮੈਂ ਕੁਝ ਪਿਛਲੇ ਸਾਲ ਆਬੂ ਧਾਬੀ ਗਿਆ ਸੀ, ਉੱਥੇ ਜਾ ਕੇ ਵੀ ਉਹਨੇ ਮਿਹਨਤ ਮਜ਼ਦੂਰੀ ਵਾਲਾ ਕੰਮ ਹੀ ਜਾਰੀ ਰੱਖਿਆ।
ਜਦੋਂ ਉਹਨੂੰ ਪੁੱਛਿਆ ਵੀ ਇਹ ਤਾਂ ਸੰਵਿਧਾਨ ਦੇ ਨਿਰਮਾਤਾ ਨੇ ਡਾਕਟਰ B R Ambedkar, ਉਹ ਕਹਿੰਦਾ ਮੈਂ ਤਾਂ ਸੰਵਿਧਾਨ ਹੀ ਨਹੀਂ ਮੰਨਦਾ। ਇਹ ਦੂਜਾ ਬੰਦਾ ਆ ਗਿਆ। ਸ਼ੁਰੂਆਤੀ ਦੌਰ ਦੇ ਵਿੱਚ ਭਾਈ ਅੰਮ੍ਰਿਤਪਾਲ ਵੀ ਕਹਿੰਦੇ ਹੁੰਦੇ ਸੀ ਮੈਂ ਤਾਂ ਸੰਵਿਧਾਨ ਮੰਨਦਾ ਨਹੀਂ, ਤੇ ਹਾਲਾਤ ਇਹੋ ਜਿਹੇ ਬਣੇ ਉਸੇ ਸੰਵਿਧਾਨ ਦੀ ਸਹੁੰ ਚੱਕੀ। ਹੁਣ ਇਹਨੇ ਵੀ ਕਹਿਤਾ। ਤਰਵਿੰਦਰ ਜੀ, ਹਾਲ ਦੀ ਘੜੀ ਇਹ ਜਿਹੜਾ ਬਿਆਨ ਉਹਨੇ ਦਿੱਤਾ ਪੁਲਿਸ ਕਸਟਡੀ 'ਚ ਦਿੱਤਾ ਹੈ, ਪੁਲਿਸ ਦੀ ਹਿਰਾਸਤ 'ਚ ਦਿੱਤਾ ਹੈ।
ਹੂੰ
ਇਹ ਜਦੋਂ ਨਿਆਂਇਕ ਹਿਰਾਸਤ ਚਲਿਆ ਗਿਆ, ਤੁਸੀਂ ਦੇਖਿਓ ਬਹੁਤ ਸਾਰੇ ਬਿਆਨ ਇਹਨੇ ਬਦਲ ਜਾਣੇ ਨੇ।
ਹੂੰ
ਆਮ ਤੌਰ ਤੇ ਅਦਾਲਤਾਂ ਪੁਲਿਸ ਹਿਰਾਸਤ 'ਚ ਦਿੱਤੇ ਹੋਏ ਬਿਆਨ ਨੂੰ ਸਹੀ ਨਹੀਂ ਮੰਨਦੀਆਂ।
ਹੂੰ
ਅਦਾਲਤਾਂ ਉਦੋਂ ਇਹ ਤਰਕ ਲੈਂਦੀਆਂ ਨੇ ਕਿ ਇਹ ਤਾਂ ਡਰਾ ਕੇ ਬਿਆਨ ਲੈ ਲਿਆ ਹੋਊਗਾ, ਕਿਉਂਕਿ ਪੁਲਿਸ ਦਾ ਤੌਰ ਤਰੀਕਾ ਸਾਰੀ ਦੁਨੀਆ ਜਾਣਦੀ ਹੈ।
ਹੂੰ
ਮਾੜਾ ਮੋਟਾ ਫਰਕ ਹੈਗਾ, ਲੇਕਿਨ ਸਾਰੀਆਂ ਥਾਵਾਂ ਤੇ ਇਹੋ ਜਿਹਾ ਕੁਛ ਹੀ ਹੁੰਦਾ ਹੈ।
ਹੂੰ
ਸੋ ਇਹ ਕਹਿਣਾ ਕਿ ਮੈਂ ਤਾਂ ਸੰਵਿਧਾਨ ਨਹੀਂ ਮੰਨਦਾ, ਇਹਨੇ ਚੱਲਦੀ ਤਫਤੀਸ਼ ਨੂੰ ਇੱਕ ਹੋਰ ਦਿਸ਼ਾ ਦਿੱਤੀ ਹੈ।
ਹੂੰ
ਮੇਰੇ ਖਿਆਲ ਅੱਜ ਤੱਕ ਹੀ ਆਉਂਦਾ ਜਾਂ ਕੱਲ੍ਹ ਤੱਕ ਹੈ ਪੁਲਿਸ ਰਿਮਾਂਡ।
ਹੂੰ
ਦੁਬਾਰਾ ਇਹ ਕਿਹੜੇ ਆਧਾਰ ਤੇ ਪੁਲਿਸ ਰਿਮਾਂਡ ਮੰਗਦੇ ਹੈ ਨਿਰਭਰ ਕਰੇਗਾ।
ਹੂੰ
ਨਹੀਂ ਆਮ ਤੌਰ ਤੇ ਇਹਦੇ ਕੋਲੋਂ ਕੋਈ ਬਰਾਮਦ ਤਾਂ ਹੋਣਾ ਨਹੀਂ।
ਹੂੰ
ਸੋ ਪਤਾ ਨਹੀਂ ਕਈ ਵਾਰੀ ਅਦਾਲਤਾਂ ਕਿਹੜੀ ਗੱਲ ਨਾਲ ਸਹਿਮਤ ਹੋ ਜਾਣ ਤੇ ਪੁਲਿਸ ਰਿਮਾਂਡ ਦੇ ਦਿੱਤੇ ਜਾਂਦੇ ਨੇ। ਦੇਖਦੇ ਹਾਂ ਅਗਲੇ ਸਮੇਂ ਦੇ ਵਿੱਚ ਹੁਣ ਕੀ ਵਾਪਰਦਾ ਹੈ।
ਜੀ ਬਿਲਕੁਲ ਜੀ, ਤੇ ਰੋਸ ਪ੍ਰਦਰਸ਼ਨ ਜ਼ਰੂਰ ਚੱਲ ਰਹੇ ਨੇ ਜੀ ਵੱਖ-ਵੱਖ ਥਾਵਾਂ ਦੇ ਉੱਤੇ।
ਹਾਂ, ਜੰਡਿਆਲਾ ਗੁਰੂ ਦੇ ਵਿੱਚ ਅੱਜ ਜਿਹੜਾ ਦਲਿਤ ਭਾਈਚਾਰੇ ਦੀ ਜਥੇਬੰਦੀਆਂ ਨੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਰੱਖਿਆ ਵਾ। ਖਾਸ ਕਰ ਤਰਵਿੰਦਰ ਜਿਹੜਾ ਦੁਆਬਾ ਹੈ, ਦੁਆਬੇ ਦੇ ਵਿੱਚ ਦਲਿਤ ਭਾਈਚਾਰੇ ਦਾ ਬਹੁਤ ਵੋਟ ਬੈਂਕ ਹੈ।
ਹੂੰ ਹੂੰ
ਇਸੇ ਕਰਕੇ ਸਾਰੇ ਆਗੂ ਆ ਵੱਖ-ਵੱਖ ਡੇਰਿਆਂ ਦੇ ਉੱਤੇ ਇਸੇ ਕਰਕੇ ਜਾਂਦੇ ਨੇ ਕਿ ਬਾਬਾ ਜੀ ਵੋਟਾਂ ਦਾ ਗੱਫਾ ਪਵਾ ਦੇਣਗੇ। ਤੇ ਜਿਨ੍ਹਾਂ ਨੇ ਦਲਿਤ ਭਾਈਚਾਰੇ ਦੀਆਂ ਵੋਟਾਂ ਦੇ ਨਾਲ ਖੇਡ ਖੇਡੀ, ਬਾਬੂ ਕਾਸ਼ੀ ਰਾਮ, ਉਹ ਵੀ ਦੁਆਬੇ ਤੋਂ ਹੀ ਜਿੱਤਦੇ ਰਹੇ ਨੇ। ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਜੰਡਿਆਲਾ ਗੁਰੂ ਤੇ ਹੋਰਨਾਂ ਖੇਤਰਾਂ 'ਚ ਅੱਜ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕੁਝ ਨੇ ਮੰਗ ਕਰ ਲਈ ਹੈ ਕਿ ਇਸ ਆਕਾਸ਼ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ। ਵੇਖ ਲਓ ਤੁਸੀਂ, ਇਹਦਾ ਤਾਂ ਦੇਸ਼ ਧਰੋਹ ਦਾ ਕੀਤਾ ਜਾਵੇ ਤੇ ਜਿਹੜੀਆਂ ਬੇਅਦਬੀਆਂ ਹੋਈਆਂ ਉਦੋਂ ਕੋਈ ਨਹੀਂ ਬੋਲਦਾ, ਸਾਰੇ ਚੁੱਪ ਕਰਕੇ ਬਹਿ ਜਾਂਦੇ ਨੇ। ਸੋ ਇਹ ਅਦਾਲਤ ਨੇ ਦੇਖਣਾ ਹੈ ਕਿ ਕਿਹੜੀ ਧਾਰਾ ਪੁਲਿਸ ਨੇ ਲਾਈ ਹੈ, ਉਹ ਸਹੀ ਹੈ, ਉਹ ਸਮੇਂ ਦੇ ਮੁਤਾਬਕ ਹੈ, ਤਾਂ ਤਾਂ ਸਾਰਾ ਕੁਝ ਠੀਕ ਹੋ ਜਾਂਦਾ, ਤੇ ਨਹੀਂ ਫਿਰ ਤੁਹਾਨੂੰ ਪਤਾ ਹੀ ਹੈ ਧਰਮਿੰਦਰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।